ਗਣਤੰਤਰ ਦਿਵਸ ਤੇ ਇਸ ਵਾਰ ਜੋ ਪਰੇਡ ਦੇ ਵਿੱਚ ਸ਼ਾਮਲ ਹੋਏਗੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਨੂੰ ਸਮਰਪਿਤ ਝਾਕੀ। ਤੁਹਾਨੂੰ ਦੱਸ ਦਈਏ ਕਿ ਇਸ ਵਾਰ ਜੋ ਗਣਤੰਤਰਤਾ ਦਿਵਸ ਦੇ ਉੱਤੇ ਝਾਕੀ ਜਿਹੜੀ ਆ ਪੰਜਾਬ ਦੇ ਤਰਫੋਂ ਕੱਢੀ ਜਾਣੀ ਆ, ਉਸ ਦੇ ਵਿੱਚ ਸ਼ਰਧਾ ਤੇ ਪਿਆਰ, ਸਤਿਕਾਰ ਤੇ ਕੁਰਬਾਨੀ ਦਾ ਪ੍ਰਤੀਕ ਜਿਹੜੀ ਹੈ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸਮਰਪਿਤ ਝਾਕੀ ਜਿਹੜੀ ਹੈ ਕੱਢੀ ਜਾਣੀ ਹੈ। ਤਾਂ ਇਸ ਦੇ ਜੋ ਜਾਣਕਾਰੀ ਹੈ ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਜਿਹੜੀ ਹੈ ਸਾਂਝੀ ਕੀਤੀ ਹੈ। ਤਾਂ ਤੁਹਾਨੂੰ ਦੱਸ ਦਈਏ ਜੋ ਇਸ ਵਾਰ 26 ਜਨਵਰੀ ਤੇ ਗਣਤੰਤਰਤਾ ਦਿਵਸ ਤੇ ਪੰਜਾਬ ਦੀ ਝਾਕੀ ਦੇ ਵਿੱਚ ਸ਼ਰਧਾ ਦਾ ਰੰਗ ਦਿਖੇਗਾ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਨੂੰ ਸਮਰਪਿਤ ਇਹ ਝਾਕੀ ਹੋਏਗੀ। ਪੰਜਾਬ ਦੀ ਝਾਕੀ ਨੂੰ ਲੈ ਕੇ ਜੋ ਕਿ CM ਮਾਨ ਨੇ ਪੋਸਟ ਵੀ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਆਪਣੇ ਮਨ ਦੀ ਜਿਹੜੀ ਆ ਭਾਵਨਾ ਦੱਸੀ ਹੋਈ ਆ। ਤਾਂ ਗਣਤੰਤਰ ਦਿਵਸ ਦੀ ਪਰੇਡ ਦੇ ਵਿੱਚ ਜੋ ਸ਼ੋਭਾ ਬਣਾਏਗੀ ਇਹ ਝਾਕੀ, ਗੁਰੂ ਜੀ ਦੇ ਜੀਵਨ ਦੇ ਫਲਸਫੇ ਤੇ ਲਾਸਾਨੀ ਦੀ ਸ਼ਹਾਦਤ ਨੂੰ ਇਹ ਝਾਕੀ ਜਿਹੜੀ ਹੈ ਇਹ ਦਰਸਾਏਗੀ। ਤਾਂ ਗਣਤੰਤਰਤਾ ਦਿਵਸ ਦੇ ਮੌਕੇ ਤੇ ਦੇਸ਼ ਦੀ ਰਾਜਧਾਨੀ ਦਿੱਲੀ ਦੇ ਵਿੱਚ ਹੋਣ ਵਾਲੀ ਸ਼ਾਨਦਾਰ ਪਰੇਡ ਦੇ ਦੌਰਾਨ ਜੋ ਇਸ ਵਾਰ ਪੰਜਾਬ ਦੀ ਝਾਕੀ ਖਾਸ ਆਕਰਸ਼ਣ ਦਾ ਕੇਂਦਰ ਬਣੇਗੀ। ਤਾਂ ਇਹ ਝਾਕੀ ਸਿੱਖ ਧਰਮ ਦੇ ਨੌਵੇਂ ਗੁਰੂ ਜੋ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਲਾਸਾਨੀ ਸ਼ਹਾਦਤ, ਉਹਨਾਂ ਦੇ ਜੀਵਨ ਦੇ ਫਲਸਫੇ ਨੂੰ ਸਮਰਪਿਤ ਹੋਏਗੀ, ਜੋ ਸੱਚ, ਧਰਮ, ਮਨੁੱਖੀ ਤੇ ਅਧਿਕਾਰਾਂ ਦੀ ਰੱਖਿਆ ਦਾ ਅਮਰ ਪ੍ਰਤੀਕ ਜਿਹੜਾ ਹੈ ਉਹ ਹੈ। ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਪੋਸਟ ਨੂੰ ਸਾਂਝੀ ਕਰਦਿਆਂ ਹੋਇਆਂ ਲਿਖਿਆ ਹੈ ਕਿ ਗਣਤੰਤਰ ਦਿਵਸ ਦੀ ਪਰੇਡ ਦੌਰਾਨ ਜੋ ਪੰਜਾਬ ਦੀ ਝਾਕੀ ਦੇਸ਼ ਵਾਸੀਆਂ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਮਹਾਨ ਸ਼ਹਾਦਤ ਨਾਲ ਰੂਬਰੂ ਕਰਵਾਏਗੀ। ਮੁੱਖ ਮੰਤਰੀ ਨੇ ਕਿਹਾ ਕਿ ਇਹ ਝਾਕੀ ਸਿਰਫ ਪੰਜਾਬ ਦੀ ਨਹੀਂ, ਸਗੋਂ ਪੂਰੇ ਦੇਸ਼ ਲਈ ਮਾਣ ਦਾ ਵਿਸ਼ਾ ਹੈ। ਸੋ ਝਾਕੀ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੀਵਨ ਦੇ ਅਹਿਮ ਪਹਿਲੂਆਂ ਨੂੰ ਦਰਸਾਇਆ ਜਾਏਗਾ, ਜਿੱਥੇ ਕਿ ਉਹਨਾਂ ਦੇ ਧਰਮ ਦੀ ਆਜ਼ਾਦੀ ਤੇ ਮਨੁੱਖੀ ਮਰਿਆਦਾ ਦੇ ਨਾਲ ਖੜੇ ਹੋਏ ਜਿਹੜੇ ਕਿ ਉਹਨਾਂ ਦੇ ਸਾਥੀ ਭਾਈ ਸਤੀਦਾਸ ਜੀ, ਭਾਈ ਮਤੀਦਾਸ ਜੀ, ਭਾਈ ਦਿਆਲਾ ਜੀ ਦਰਸਾਏ ਜਾਣਗੇ। ਸਗੋਂ ਪੂਰੀ ਮਨੁੱਖਤਾ ਦੇ ਲਈ ਇਹ ਅਨੋਖੀ ਮਿਸਾਲ ਹੋਏਗੀ। ਉਹਨਾਂ ਦੀ ਸ਼ਹਾਦਤ ਸਿਰਫ ਸਿੱਖਾਂ ਦੇ ਲਈ ਨਹੀਂ, ਪੂਰੀ ਸਮੁੱਚੀ ਮਾਨਵਤਾ ਦੇ ਲਈ ਹੈ। ਗੁਰੂ ਜੀ ਨੇ ਜ਼ਬਰ ਤੇ ਅਨਿਆਏ ਦੇ ਅੱਗੇ ਝੁਕਣ ਦੀ ਥਾਂ ਤੇ ਆਪਣਾ ਸੀਸ ਵਾਰ ਕੇ ਸੱਚ ਦਾ ਪੱਖ ਲਿਆ। ਤਾਂ ਮੁੱਖ ਮੰਤਰੀ ਮਾਨ ਨੇ ਕਿਹਾ ਹੈ ਕਿ ਇਸ ਝਾਕੀ ਦਾ ਮੁੱਖ ਉਦੇਸ਼ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀਆਂ ਸਿੱਖਿਆਵਾਂ ਤੋਂ ਸਮਾਜ ਦੇ ਹਰ ਵਰਗ ਨੂੰ ਜਾਣੂ ਜਿਹੜਾ ਕਿ ਕਰਵਾਉਣ ਤੋਂ ਹੈ। ਗੁਰੂ ਜੀ ਦਾ ਸੰਦੇਸ਼ ਨਿਰਭੈ, ਸਹਿਣਸ਼ੀਲਤਾ ਤੇ ਧਾਰਮਿਕ ਆਜ਼ਾਦੀ ਨੂੰ ਮਨੁੱਖੀ ਅਧਿਕਾਰ ਅੱਜ ਉਤਨਾ ਹੀ ਪ੍ਰਸੰਗਿਕ ਜਿਹੜਾ ਕਿ ਉਹ ਕਰ ਰਹੀ ਹੈ ਜਿਤਨਾ ਪਹਿਲੇ ਸਮੇਂ ਦੇ ਵਿੱਚ ਸੀ। ਤਾਂ ਹੁਣ ਗਣਤੰਤਰ ਦਿਵਸ ਦੀ ਪਰੇਡ ਦੇ ਵਿੱਚ ਸ਼ਾਮਲ ਹੋਣ ਵਾਲੀ ਇਹ ਝਾਕੀ ਪੰਜਾਬ ਦੀ ਸ਼ਾਨ, ਇਤਿਹਾਸਕ ਵਿਰਾਸਤ ਤੇ ਅਧਿਆਤਮਿਕ ਤਾਕਤ ਨੂੰ ਦੇਸ਼ ਦੇ ਅੱਗੇ ਪ੍ਰਗਟ ਜਿਹੜੀ ਕਿ ਉਹ ਕਰੇਗੀ। ਤਾਂ ਇਹ ਝਾਕੀ ਨੌਜਵਾਨ ਪੀੜ੍ਹੀ ਨੂੰ ਆਪਣੇ ਇਤਿਹਾਸ ਨਾਲ ਜੋੜਨ ਤੇ ਗੁਰੂ ਸਾਹਿਬ ਜੀ ਦੇ ਆਦਰਸ਼ਾਂ ਤੇ ਚੱਲਣ ਲਈ ਪ੍ਰੇਰਿਤ ਜਿਹੜਾ ਉਹ ਕਰੇਗੀ। ਤਾਂ ਸਾਡੇ ਲਈ ਇਹ ਮਾਣ ਦੀ ਗੱਲ ਹੈ ਕਿ ਦਿੱਲੀ ਦੇ ਗਣਤੰਤਰ ਦਿਵਸ ਦੀ ਪਰੇਡ ਦੇ ਵਿੱਚ ਜੋ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹਾਦਤ ਨੂੰ ਸਮਰਪਿਤ ਇਸ ਵਾਰ ਜਿਹੜੀ ਹੈ ਇਹ ਝਾਕੀ ਦਿਖਾਈ ਜਾਏਗੀ।